ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਭਾਈ ਜੋਗਾ ਸਿੰਘ ਜੀ। ਪਿਸ਼ਾਵਰ ਵਿੱਚ ਇੱਕ ਗੁਰੂ ਘਰ ਵਿੱਚ ਵਿਸ਼ਵਾਸ ਰੱਖਣ ਵਾਲਾ ਪਰਿਵਾਰ ਰਹਿੰਦਾ ਸੀ। ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਂ ਘਰਦਿਆਂ ਨੇ ਜੋਗਾ, ਭਾਈ ਜੋਗਾ ਸਿੰਘ ਰੱਖਿਆ। ਉਹ ਬਹੁਤ ਪਿਆਰਾ ਬੱਚਾ ਸੀ। ਜਦੋਂ ਉਹ 4-5 ਸਾਲ ਦਾ ਹੋਇਆ ਤਾਂ ਉਹਨਾਂ ਦੇ ਪਰਿਵਾਰ ਵਿੱਚ ਇੱਕ ਘਟਨਾ ਵਾਪਰੀ। ਉਹਨਾਂ ਦੇ ਰਿਸ਼ਤੇਦਾਰਾਂ ਵਿੱਚੋਂ ਇੱਕ ਬੀਬੀ, ਜੋ ਕਿ ਭਾਈ ਜੋਗੇ ਦੀ ਚਾਚੀ ਲੱਗਦੀ ਸੀ, ਕਿਸੇ ਪਿੰਡੋਂ ਟਾਂਗੇ 'ਤੇ ਆ ਰਹੀ ਸੀ। ਉਹ ਟਾਂਗੇ ਵਾਲਾ ਪਠਾਣ ਸੀ। ਰਸਤਾ ਬਿਆਬਾਨ ਹੋਣ ਕਰਕੇ ਆਵਾਜਾਈ ਘੱਟ ਸੀ। ਰਸਤੇ ਵਿੱਚ ਪਠਾਣ ਦੀ ਨੀਅਤ ਖਰਾਬ ਹੋ ਗਈ। ਉਸ ਨੇ ਗੱਲਾਂ-ਗੱਲਾਂ ਵਿੱਚ ਉਸ ਬੀਬੀ ਨੂੰ ਕਈ ਪ੍ਰਕਾਰ ਦੇ ਝਾਂਸੇ ਦੇਣੇ ਸ਼ੁਰੂ ਕਰ ਦਿੱਤੇ ਤੇ ਕਈ ਸਬਜ਼ ਬਾਗ ਦਿਖਾਏ, ਜਿਸ ਨਾਲ ਕਿ ਉਹ ਬੀਬੀ ਉਸ ਦੇ ਵੱਸ ਵਿੱਚ ਆ ਜਾਵੇ। ਪਰ ਉਸ ਬੀਬੀ ਨੇ ਉਸ ਦੇ ਕੋਝੇ ਮਨਸੂਬਿਆਂ ਨੂੰ ਭਾਂਪ ਲਿਆ। ਅਖੀਰ ਉਸ ਪਠਾਣ ਨੇ ਵੀਰਾਨ ਥਾਂ 'ਤੇ ਟਾਂਗਾ ਰੋਕ ਕੇ ਉਸ ਨਾਲ ਬਦਤਮੀਜ਼ੀ ਕਰਨੀ ਚਾਹੀ। ਉਸ ਸਿੱਦਕੀ ਬੀਬੀ ਨੇ ਕਲਗੀਧਰ ਪਿਤਾ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਇਸ ਦੁਸ਼ਟ ਤੋਂ ਮੇਰੀ ਪੱਤ ਦੀ ਰੱਖਿਆ ਕਰੋ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਜਦੋਂ ਪਠਾਣ ਮਾੜੀ ਨੀਅਤ ਨਾਲ ਬੀਬੀ ਵੱਲ ਵਧਿਆ ਤਾਂ ਕੋਲੋਂ ਹੀ ਝਾੜੀਆਂ ਵਿੱਚੋਂ ਇੱਕ ਸੱਪ ਨਿਕਲ ਕੇ ਉਸ ਦੇ ਪੈਰ 'ਤੇ ਲੜ ਗਿਆ ਤੇ ਉਹ ਥਾਂ 'ਤੇ ਹੀ ਸਰੀਰ ਤਿਆਗ ਗਿਆ। ਉਸ ਸਮੇਂ ਹੀ ਕਿਧਰੋਂ ਇੱਕ ਟਾਂਗੇ ਵਾਲਾ ਆ ਗਿਆ ਤੇ ਬੀਬੀ ਤੋਂ ਸਾਰੀ ਵਿਥਿਆ ਸੁਣੀ। ਤੇ ਉਸ ਨੂੰ ਉਸ ਦੇ ਪਿੰਡ ਪਹੁੰਚਾ ਦਿੱਤਾ। ਬੀਬੀ ਨੇ ਘਰ ਪਹੁੰਚ ਕੇ ਸਾਰੀ ਵਾਰਤਾ ਸੁਣਾਈ। ਇਹ ਖ਼ਬਰ ਸਾਰੇ ਰਿਸ਼ਤੇਦਾਰਾਂ ਵਿੱਚ ਫੈਲ ਗਈ। ਬੀਬੀ ਜਦੋਂ ਇਹ ਵਾਰਤਾ ਸੁਣਾ ਰਹੀ ਸੀ ਤਾਂ ਜੋਗਾ ਵੀ ਸੁਣ ਰਿਹਾ ਸੀ। ਉਸ ਨੇ ਕਿਹਾ ਕਿ ਗੁਰੂ ਜੀ ਸੱਪ ਦਾ ਰੂਪ ਵੀ ਧਾਰਨ ਕਰ ਲੈਂਦੇ ਹਨ। ਅੱਗੋਂ ਬੀਬੀ ਨੇ ਕਿਹਾ, ਮੈਨੂੰ ਡਰ ਦੇ ਕਾਰਨ ਕੁਝ ਪਤਾ ਨਹੀਂ ਕਿ ਕਿੱਧਰੋਂ ਸੱਪ ਆਇਆ ਜਾਂ ਉਸ ਟਾਂਗੇ ਵਾਲੇ ਦਾ, ਜੋ ਮੈਨੂੰ ਘਰ ਛੱਡ ਕੇ ਕਿੱਧਰੇ ਚਲਾ ਗਿਆ। ਭਾਈ ਜੋਗੇ ਨੇ ਕਿਹਾ, ਐਸੇ ਗੁਰੂ ਜੀ ਦੇ ਦਰਸ਼ਨ ਮੈਂ ਵੀ ਕਰਾਂਗਾ, ਮੈਨੂੰ ਹੁਣੇ ਲੈ ਕੇ ਚੱਲੋ। ਉਹ ਜ਼ਿੱਦ ਕਰਨ ਲੱਗ ਪਿਆ। ਮਾਂ-ਬਾਪ ਨੇ ਸਮਝਾਇਆ ਕਿ ਕੁਝ ਹੀ ਦਿਨਾਂ ਤੱਕ ਹੋਲੇ ਮਹੱਲੇ ਦਾ ਤਿਉਹਾਰ ਆ ਰਿਹਾ ਹੈ, ਫਿਰ ਅਸੀਂ ਸਾਰੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਚੱਲਾਂਗੇ। ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲੇ ਮਹੱਲੇ ਦਾ ਤਿਉਹਾਰ ਨੇੜੇ ਆ ਗਿਆ ਤੇ ਪਿਸ਼ਾਵਰ ਦੀ ਸੰਗਤ ਇਕੱਠੀ ਹੋ ਕੇ ਸੰਘ ਦੇ ਰੂਪ ਵਿੱਚ ਚੱਲ ਪਈ। ਉਸੇ ਸੰਘ ਵਿੱਚ ਜੋਗਾ ਤੇ ਉਸਦੇ ਮਾਤਾ-ਪਿਤਾ ਵੀ ਦਸ਼ਮੇਸ਼ ਪਿਤਾ ਜੀ ਦੇ ਦਰਸ਼ਨਾਂ ਲਈ ਚੱਲ ਪਏ। ਸਾਰੀ ਸੰਗਤ ਪੜਾਅ ਕਰਦੀ ਹੋਈ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਈ। ਭਾਈ ਜੋਗਾ ਜੀ ਬਾਲ ਅਵਸਥਾ ਵਿੱਚ ਸਨ ਤੇ ਮਾਂ-ਬਾਪ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ। ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤਾਂ ਕਲਗੀਧਰ ਪਿਤਾ ਜੀ ਨੇ ਪੁੱਛਿਆ, ਕਾਕਾ, ਤੇਰਾ ਨਾਂ ਕੀ ਹੈ? ਜੋਗਾ, ਭਾਈ ਜੋਗਾ ਜੀ ਨੇ ਤੋਤਲੀ ਜ਼ਬਾਨ ਵਿੱਚ ਸਹਿਜ ਸੁਭਾਅ ਹੀ ਉੱਤਰ ਦਿੱਤਾ। ਕਿਸ ਜੋਗਾ? ਗੁਰੂ ਜੀ ਦਾ ਦੂਸਰਾ ਬਚਨ ਸੀ। ਗੁਰੂ ਜੋਗਾ, ਭਾਈ ਜੋਗਾ ਨੇ ਉੱਤਰ ਦਿੱਤਾ। ਬਾਲਕ ਭਾਈ ਜੋਗੇ ਪਾਸੋਂ ਐਸਾ ਬਚਨ ਸੁਣ ਕੇ ਗੁਰੂ ਜੀ ਪ੍ਰਸੰਨ ਹੋ ਗਏ।
ਤੇ ਕਿਹਾ, "ਜੋਗਿਆ, ਜੇ ਤੂੰ ਗੁਰੂ ਜੋਗਾ ਹੈਂ ਤਾਂ ਅੱਜ ਤੋਂ ਗੁਰੂ ਤੇਰੇ ਜੋਗਾ ਹੋਇਆ।" ਤੇ ਗੁਰੂ ਜੀ ਨੇ ਸਿਰ 'ਤੇ ਪਿਆਰ ਦੇ ਕੇ ਬਾਲਕ ਜੋਗੇ ਨੂੰ ਨਿਹਾਲੋਂ ਨਿਹਾਲ ਕਰ ਦਿੱਤਾ ਤੇ ਕਿਹਾ, "ਅੱਛਾ ਫਿਰ ਅਸਾਂ ਤੈਨੂੰ ਜਾਣ ਨਹੀਂ ਦੇਣਾ ਤੇਰੇ ਮਾਪਿਆਂ ਨਾਲ।" "ਨਾ ਜਾਣ ਦਿਓ ਜੀ, ਮੈਂ ਇੱਥੇ ਹੀ ਰਹਾਂਗਾ, ਸੇਵਾ ਕਰਾਂਗਾ ਤੇ ਖੇਡਾਂਗਾ।" ਇਹ ਉੱਤਰ ਬਾਲਕ ਜੋਗੇ ਦੇ ਮੂੰਹੋਂ ਸੁਣ ਕੇ ਗੁਰੂ ਜੀ ਬਹੁਤ ਖੁਸ਼ ਹੋਏ। ਹੁਣ ਭਾਈ ਜੋਗਾ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਰਹਿ ਕੇ ਸੇਵਾ ਕਰਨ ਤੇ ਵਿੱਦਿਆ ਪ੍ਰਾਪਤ ਕਰਨ ਲੱਗਾ। ਕੁਝ ਚਿਰ ਪਿੱਛੋਂ ਪਿਸ਼ਾਵਰ ਦੀ ਸੰਗਤ ਵਾਪਸ ਮੁੜਨ ਲੱਗੀ ਤਾਂ ਭਾਈ ਜੋਗਾ ਜੀ ਦੇ ਮਾਂ-ਬਾਪ ਵੀ ਵਾਪਸ ਘਰ ਜਾਣ ਨੂੰ ਤਿਆਰ ਹੋ ਗਏ ਤੇ ਉਹਨਾਂ ਜੋਗੇ ਨੂੰ ਨਾਲ ਚੱਲਣ ਲਈ ਕਿਹਾ, ਪਰ ਉਸਨੇ ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਨਹੀਂ ਜਾਣਾ, ਮੈਂ ਤਾਂ ਗੁਰੂ ਘਰ ਵਿੱਚ ਹੀ ਰਹਾਂਗਾ। ਮਾਂ-ਬਾਪ ਇਹ ਬਚਨ ਸੁਣ ਕੇ ਹੈਰਾਨ ਹੋ ਗਏ ਕਿ ਗੁਰੂ ਜੀ ਨੇ ਸੁਭਾਵਕ ਹੀ ਗੱਲ ਕੀਤੀ ਸੀ ਕਿ ਬੱਚੇ ਦੇ ਮਨ ਲੱਗ ਗਈ। ਉਹਨਾਂ ਬਹੁਤ ਜ਼ੋਰ ਲਾਇਆ, ਪਰ ਭਾਈ ਜੋਗਾ ਮਾਂ-ਬਾਪ ਨਾਲ ਵਾਪਸ ਜਾਣ ਲਈ ਤਿਆਰ ਨਾ ਹੋਇਆ। ਉਹ ਸ੍ਰੀ ਅਨੰਦਪੁਰ ਸਾਹਿਬ ਹੀ ਰਹਿਣ ਲੱਗਾ। ਸਮੇਂ ਨੇ ਆਪਣੇ ਚਾਲੇ ਤੁਰੀ ਜਾਣਾ ਹੈ। ਸਮੇਂ ਨੇ ਆਪਣੀ ਚਾਲੇ ਤੁਰੀ ਜਾਣਾ ਹੈ, ਇਹ ਰੋਕਿਆਂ ਨਹੀਂ ਰੁਕਦਾ। ਸਮੇਂ ਦੇ ਨਾਲ ਹੀ ਮਨੁੱਖ ਦੀ ਉਮਰ ਵਧਦੀ ਜਾਂਦੀ ਹੈ। ਅੱਜ ਦਾ ਬਾਲ ਕੱਲ੍ਹ ਦਾ ਗੱਭਰੂ ਤੇ ਪਰਸੋਂ ਦਾ ਬਿਰਧ। ਇਹੋ ਕਾਲ ਚੱਕਰ ਚੱਲਦਾ ਰਹਿੰਦਾ ਹੈ। ਭਾਈ ਜੋਗਾ ਵੀ ਮਹਾਰਾਜ ਦੀ ਹਜ਼ੂਰੀ ਵਿੱਚ ਰਹਿੰਦਾ ਹੋਇਆ ਜਵਾਨ ਹੋ ਗਿਆ। ਇਸ ਸਮੇਂ ਦੌਰਾਨ ਭਾਈ ਜੋਗਾ ਦੇ ਮਾਂ-ਬਾਪ ਕਦੀ ਆਪਣੇ ਬੱਚੇ ਨੂੰ ਮਿਲਣ ਅਨੰਦਪੁਰ ਆ ਜਾਂਦੇ ਤੇ ਕਈ ਵਾਰ ਭਾਈ ਜੋਗਾ ਵੀ ਗੁਰੂ ਜੀ ਤੋਂ ਆਗਿਆ ਲੈ ਕੇ ਪਿਸ਼ਾਵਰ ਆਪਣੇ ਪਿੰਡ ਹੋ ਆਉਂਦਾ ਸੀ। ਹੁਣ ਬਾਲਕ ਜੋਗਾ ਜਵਾਨ ਗੱਭਰੂ ਹੋ ਗਿਆ। ਮੁੱਛ ਫੁੱਟ ਆਈ, ਦਾੜ੍ਹੀ ਅਜੇ ਨਹੀਂ ਉੱਭਰੀ ਸੀ। ਬਹੁਤ ਸੁੰਦਰ ਜਵਾਨ ਨਿਕਲਿਆ। ਸੱਚੇ ਸਤਿਗੁਰੂ ਜੀ ਨੇ ਵਿਸਾਖੀ ਦੇ ਪਵਿੱਤਰ ਦਿਹਾੜੇ ਸਮੇਂ ਖੰਡੇ ਦੀ ਪਾਹੁਲ ਛਕਾ ਕੇ ਜੋਗੇ ਦੀ ਥਾਂ ਜੋਗਾ ਸਿੰਘ ਬਣਾ ਦਿੱਤਾ। ਭਾਈ ਜੋਗਾ ਸਿੰਘ ਨੇ ਘੋੜ ਸਵਾਰੀ ਸਿੱਖੀ ਤੇ ਉਸ ਸਮੇਂ ਦੇ ਜੰਗ ਵਿੱਚ ਜਿੰਨੇ ਹਥਿਆਰ ਵਰਤੇ ਜਾਂਦੇ ਸਨ, ਉਹਨਾਂ ਸ਼ਸਤਰਾਂ ਦੇ ਚਲਾਉਣ ਵਿੱਚ ਨਿਪੁੰਨਤਾ ਹਾਸਲ ਕੀਤੀ। ਉਹ ਨੇਕ, ਸੇਵਾਦਾਰ ਅਤੇ ਚੰਗਾ ਦਲੇਰ ਸਿਪਾਹੀ ਬਣ ਗਿਆ। ਇਸ ਤੋਂ ਬਿਨਾਂ ਜੋਗਾ ਸਿੰਘ ਨੇ ਗੁਰਮੁਖੀ, ਉਰਦੂ ਤੇ ਫ਼ਾਰਸੀ ਭਾਸ਼ਾ ਦੀ ਸਿੱਖਿਆ ਵੀ ਪ੍ਰਾਪਤ ਕੀਤੀ। ਕੁਝ ਸਮੇਂ ਪਿੱਛੋਂ ਜਦ ਜੋਗਾ ਜਵਾਨ ਹੋਇਆ, ਪਿਸ਼ਾਵਰ ਦੀ ਸੰਗਤ ਆਈ। ਸੰਗਤ ਦੇ ਰਾਹੀਂ ਜੋਗਾ ਸਿੰਘ ਦੇ ਮਾਂ-ਬਾਪ ਵੱਲੋਂ ਇੱਕ ਚਿੱਠੀ ਪਹੁੰਚੀ। ਉਹ ਚਿੱਠੀ ਸਤਿਗੁਰੂ ਜੀ ਦੇ ਅੱਗੇ ਰੱਖੀ ਗਈ। ਚਿੱਠੀ ਵਿੱਚ ਲਿਖਿਆ ਸੀ, "ਕਲਗੀਧਰ ਦਸ਼ਮੇਸ਼ ਪਿਤਾ ਜੀ, ਸੇਵਕਾਂ ਦੀ ਆਪ ਜੀ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਜੋਗਾ ਸਿੰਘ ਵਾਸਤੇ ਇੱਕ ਸੁਸ਼ੀਲ ਤੇ ਸੁੰਦਰ ਕੰਨਿਆ ਦਾ ਸਾਕ ਆਇਆ ਹੈ। ਸਾਨੂੰ ਜੋਗਾ ਸਿੰਘ ਦਾ ਵਿਆਹ ਕਰਨ ਦੀ ਸੱਧਰ ਹੈ। ਆਪ ਕਿਰਪਾਲਤਾ ਕਰੋ ਤੇ ਜੋਗਾ ਸਿੰਘ ਨੂੰ ਇੱਕ ਵਾਰ ਪਿਸ਼ਾਵਰ ਭੇਜ ਦਿਓ। ਸਤਿਗੁਰੂ ਜੀ, ਵਿਆਹ ਹੋਣ ਪਿੱਛੋਂ ਜੋਗਾ ਸਿੰਘ ਝਟਪਟ ਆਪ ਦੇ ਕੋਲ ਪੁੱਜ ਜਾਵੇਗਾ। ਅਸਾਂ ਦੀ ਉਮਰ ਵਡੇਰੀ ਹੋ ਰਹੀ ਹੈ। ਇਹੋ ਖ਼ਿਆਲ ਹੈ ਕਿ ਇਸ ਦਾ ਵਿਆਹ ਕਰ ਜਾਈਏ। ਸਵਾਸਾਂ ਦਾ ਕੀ ਪਤਾ ਕਿੰਨਾ ਚਿਰ ਰਹਿਣ ਕਿ ਨਾ ਰਹਿਣ। ਸਤਿਗੁਰੂ ਜੀ ਕਿਰਪਾ ਕਰਨ ਤੇ ਜੋਗਾ ਸਿੰਘ ਨੂੰ ਜਲਦੀ ਭੇਜ ਦੇਣ, ਵਾਰ-ਵਾਰ ਬੇਨਤੀ ਹੈ।" ਸਤਿਗੁਰੂ ਜੀ ਨੇ ਜਦੋਂ ਚਿੱਠੀ ਵਾਚੀ ਤਾਂ ਉਹਨਾਂ ਨੇ ਭਾਈ ਜੋਗਾ ਸਿੰਘ ਨੂੰ ਆਪਣੇ ਕੋਲ ਬੁਲਾਇਆ। ਕੋਲ ਬੁਲਾ ਕੇ ਬਚਨ ਕੀਤਾ, ਜੋਗਾ ਸਿੰਘ, ਭਈ ਤੁਸਾਂ ਦੇ ਮਾਤਾ ਪਿਤਾ ਜੀ ਨੇ ਚਿੱਠੀ ਭੇਜੀ ਹੈ। ਜੋਗਾ ਸਿੰਘ: ਪਿਤਾ ਜੀ, ਇਹ ਦਰ ਛੱਡ ਕੇ ਕਿਤੇ ਜਾਣ ਨੂੰ ਚਿੱਤ ਨਹੀਂ ਕਰਦਾ, ਆਪਣੇ ਚਰਨਾਂ ਵਿੱਚ ਰੱਖੋ, ਕੀ ਲੈਣਾ ਹੈ ਘਰ ਜਾ ਕੇ? ਗੁਰੂ ਜੀ ਨੇ ਕਿਹਾ, ਤੇਰੇ ਪਿਤਾ ਜੀ ਨੇ ਚਿੱਠੀ ਵਿੱਚ ਦੱਸਿਆ ਹੈ ਕਿ ਤੁਸਾਂ ਦਾ ਆਨੰਦ ਕਾਰਜ ਕਰਨਾ ਚਾਹੁੰਦੇ ਹਨ। ਬੇਟਾ, ਮਾਂ-ਬਾਪ ਦੇ ਆਖੇ ਲੱਗਣਾ ਚਾਹੀਦਾ ਹੈ। ਉਹਨਾਂ ਦੇ ਮਨ ਦੀ ਮੁਰਾਦ ਵੀ ਪੂਰੀ ਕਰਕੇ ਖੁਸ਼ੀਆਂ ਹਾਸਲ ਕਰਨੀਆਂ ਚਾਹੀਦੀਆਂ ਹਨ। ਜੋਗਾ ਸਿੰਘ ਨੇ ਉੱਤਰ ਦਿੱਤਾ, ਪਿਤਾ ਜੀ, ਹੁਕਮ ਮੰਨ ਲੈਂਦਾ ਹਾਂ, ਪਰ ਚਿੱਤ ਇੱਥੋਂ ਜਾਣ ਨੂੰ ਨਹੀਂ ਕਰਦਾ। ਤਨ ਮਨ ਸਭ ਆਪ ਦੇ ਚਰਨਾਂ ਵਿੱਚ ਰੱਖਣਾ ਚਾਹੁੰਦਾ ਹਾਂ। ਇਹ ਅਨੰਦਪੁਰੀ ਸੱਚਮੁੱਚ ਹੀ ਸਵਰਗਪੁਰੀ ਹੈ ਤੇ ਆਨੰਦ ਭਰਪੂਰ ਹੈ। ਭਾਈ ਜੋਗਾ ਸਿੰਘ ਜੀ ਦੇ ਬਚਨ ਸੁਣ ਕੇ ਗੁਰੂ ਜੀ ਪ੍ਰਸੰਨ ਹੋ ਗਏ ਤੇ ਕਿਹਾ, ਜਦੋਂ ਤੇਰੀ ਲੋੜ ਸਮਝਾਂਗੇ, ਉਸ ਵੇਲੇ ਚਿੱਠੀ ਭੇਜਾਂਗੇ, ਚਿੱਠੀ ਦੇਖਦੇ ਸਾਰ ਹੀ ਆ ਜਾਣਾ। ਭਾਈ ਜੋਗਾ ਸਿੰਘ ਨੇ ਗੁਰੂ ਜੀ ਦਾ ਹੁਕਮ ਮੰਨ ਲਿਆ ਤੇ ਘਰ ਜਾਣ ਨੂੰ ਤਿਆਰ ਹੋ ਪਿਆ ਤੇ ਸੰਗਤ ਦੇ ਨਾਲ ਰਲ ਗਿਆ। ਭਾਈ ਜੋਗਾ ਸਿੰਘ ਨੂੰ ਆਪਣੇ ਅਨੰਨ ਸਿੱਖ ਹੋਣ ਦਾ ਬਹੁਤ ਗੁਮਾਨ ਸੀ, ਕਿਉਂਕਿ ਗੁਰੂ ਜੀ ਉਸ ਨੂੰ ਪੁੱਤਰਾਂ ਵਾਂਗ ਪਿਆਰ ਕਰਦੇ ਸਨ ਤੇ ਇਸ ਤੋਂ ਬਿਨਾਂ ਗੁਰੂ ਘਰ ਦੇ ਸਾਰੇ ਕੰਮ-ਕਾਰ ਦੀ ਸੇਵਾ ਵੀ ਉਸੇ ਕੋਲ ਸੀ। ਜੋਗਾ ਸਿੰਘ ਪਿਸ਼ੌਰ ਜਾਂਦੇ ਹੋਏ ਮਨ ਹੀ ਮਨ ਵਿੱਚ ਸੋਚਣ ਲੱਗਾ ਕਿ ਜੋ ਸੇਵਾ ਮੈਂ ਕਰਦਾ ਸੀ, ਹੁਣ ਕੌਣ ਕਰੇਗਾ? ਇਸ ਵਾਸਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਪਰਖਣ ਲਈ ਇੱਕ ਸਿੱਖ ਨੂੰ ਇਹ ਸਮਝਾ ਕੇ ਭੇਜ ਦਿੱਤਾ ਕਿ ਜਿਸ ਵੇਲੇ ਜੋਗਾ ਸਿੰਘ ਤਿੰਨ ਲਾਵਾਂ ਲੈ ਲਵੇ ਤਾਂ ਉਸ ਵੇਲੇ ਇਹ ਸਾਡਾ ਹੁਕਮਨਾਮਾ ਉਸ ਨੂੰ ਦੇ ਦੇਣਾ। ਉੱਧਰ ਜੋਗਾ ਸਿੰਘ ਸੰਗ ਦੇ ਨਾਲ ਪੰਧ ਖ਼ਤਮ ਕਰਕੇ ਪਿਸ਼ਾਵਰ ਪੁੱਜ ਗਿਆ। ਪੁੱਤਰ ਨੂੰ ਘਰ ਆਇਆ ਦੇਖ ਕੇ ਉਸ ਦੇ ਮਾਂ-ਬਾਪ ਤੇ ਰਿਸ਼ਤੇਦਾਰ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਛੇਤੀ ਹੀ ਵਿਆਹ ਦੀ ਤਿਆਰੀ ਕਰ ਦਿੱਤੀ। ਜੰਝ ਉਸੇ ਸ਼ਹਿਰ ਵਿੱਚ ਜਾਣੀ ਸੀ। ਜੋਗਾ ਸਿੰਘ ਨੂੰ ਸੁੰਦਰ ਵਸਤਰ ਪਹਿਨਾਏ ਤੇ ਘੋੜੀ ਉੱਤੇ ਚੜ੍ਹਾ ਕੇ ਜੰਝ ਤੁਰ ਪਈ। ਆਤਿਸ਼ਬਾਜ਼ੀ ਤੇ ਵਾਜਿਆਂ ਦੀ ਗੁੰਜਾਰ ਵਿੱਚ ਬਰਾਤ ਅਗਲੇ ਘਰ ਪਹੁੰਚੀ। ਕੁੜੀ ਵਾਲਿਆਂ ਨੇ ਪਿਆਰ ਤੇ ਰੀਝਾਂ ਚਾਵਾਂ ਨਾਲ ਸਤਿਕਾਰ ਕੀਤਾ। ਅਗਲੇ ਦਿਨ ਤੜਕੇ ਹੀ ਫੇਰਿਆਂ ਦਾ ਸਮਾਂ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹਜ਼ੂਰ ਲਾੜੇ ਲਾੜੀ ਨੂੰ ਬਿਠਾਇਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਲਾੜੇ ਲਾੜੀ ਨੂੰ ਬਿਠਾਇਆ ਗਿਆ। ਗੁਰੂ ਜਸ ਕਰਨ ਵਾਲੇ ਰਾਗੀਆਂ ਨੇ ਕੀਰਤਨ ਕੀਤਾ ਤੇ ਲਾਵਾਂ ਪੜ੍ਹਨੀਆਂ ਸ਼ੁਰੂ ਹੋਈਆਂ। ਗੁਰੂ ਜੀ ਦਾ ਭੇਜਿਆ ਸਿੱਖ ਸਭ ਕਾਰਜ ਦੇਖਦਾ ਗੁਰੂ ਜੀ ਦਾ ਭੇਜਿਆ ਸਿੱਖ ਸਭ ਕਾਰਜ ਦੇਖਦਾ ਰਿਹਾ। ਜਦ ਤਿੰਨ ਲਾਵਾਂ ਪੜ੍ਹ ਹੋ ਗਈਆਂ, ਚੌਥੀ ਲਾਂਵ ਸ਼ੁਰੂ ਹੋਣ ਉੱਪਰ ਲਾੜੇ ਨੇ ਮੱਥਾ ਟੇਕਿਆ। ਲਾੜੀ ਅਜੇ ਮੱਥਾ ਟੇਕ ਰਹੀ ਸੀ, ਉਸ ਸਮੇਂ ਗੁਰੂ ਜੀ ਦੇ ਭੇਜੇ ਸਿੱਖ ਨੇ ਅੱਗੇ ਵਧ ਕੇ ਸਤਿਗੁਰੂ ਜੀ ਦਾ ਹੁਕਮਨਾਮਾ ਭਾਈ ਜੋਗਾ ਸਿੰਘ ਦੇ ਹੱਥ ਫੜਾਇਆ। ਜੋਗਾ ਸਿੰਘ ਉੱਥੇ ਹੀ ਰੁਕ ਗਏ ਤੇ ਕਾਹਲੀ ਨਾਲ ਉਸ ਨੂੰ ਵਾਚਣਾ ਸ਼ੁਰੂ ਕਰ ਦਿੱਤਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਸੀ, ਜਿਸ ਵੇਲੇ ਹੁਕਮਨਾਮਾ ਮਿਲੇ, ਉਸੇ ਵੇਲੇ ਚੱਲ ਕੇ ਸ੍ਰੀ ਅਨੰਦਪੁਰ ਸਾਹਿਬ ਪੁੱਜੋ, ਦੇਰ ਨਹੀਂ ਕਰਨੀ। ਸਿੱਖ ਵੱਲੋਂ ਦਿੱਤੇ ਹੁਕਮਨਾਮੇ ਨੂੰ ਪੜ੍ਹ ਕੇ ਜੋਗਾ ਸਿੰਘ ਨੇ ਪੱਲਾ ਛੱਡ ਦਿੱਤਾ ਤੇ ਕਿਹਾ, ਮੈਂ ਚੱਲਿਆ ਹਾਂ, ਹੁਣ ਮੈਂ ਨਹੀਂ ਰੁਕਦਾ, ਮੇਰੇ ਸਤਿਗੁਰੂ ਜੀ ਦਾ ਹੁਕਮ ਹੈ।
ਇਹ ਅਜੀਬ ਸਥਿਤੀ ਵੇਖ ਕੇ ਮਾਂ-ਬਾਪ, ਭੈਣ-ਭਾਈ, ਰਿਸ਼ਤੇਦਾਰ, ਸਹੁਰੇ ਤੇ ਰਾਗੀ ਵਿਦਵਾਨ ਸਾਰੇ ਹੀ ਹੈਰਾਨ ਹੋ ਗਏ ਤੇ ਉਹਨਾਂ ਨੇ ਕਿਹਾ ਕਿ ਸਿਰਫ਼ 5-7 ਮਿੰਟ ਲੱਗਣਗੇ, ਬਾਕੀ ਦੀ ਇੱਕ ਲਾਂਵ ਤੇ ਅਰਦਾਸ ਪਿੱਛੋਂ ਭਾਵੇਂ ਚਲੇ ਜਾਣਾ। ਐਨੀ ਦੇਰ ਨਾਲ ਗੁਰੂ ਜੀ ਨਾਰਾਜ਼ ਨਹੀਂ ਹੋ ਜਾਣਗੇ। ਪਰ ਭਾਈ ਜੋਗਾ ਸਿੰਘ ਨਾ ਰੁਕਿਆ। ਆਖ਼ਰ ਘਰਦਿਆਂ ਨੇ ਉਸ ਦੀ ਕਿਰਪਾਨ ਰੱਖ ਲਈ। ਮਗਰੋਂ ਉਸ ਦੇ ਪੱਲੇ 'ਤੇ ਕਿਰਪਾਨ ਨਾਲ ਬਾਕੀ ਦੀ ਲਾਂਵ ਪੜ੍ਹ ਕੇ ਅਨੰਦ ਕਾਰਜ ਦੀ ਰਸਮ ਪੂਰੀ ਕੀਤੀ। ਉਸ ਦੀ ਬਣੀ ਪਤਨੀ ਵੀ ਹੈਰਾਨ ਹੋਈ। ਸਭ ਨੇ ਆਖਿਆ, ਕੈਸਾ ਪਿਆਰ ਹੈ ਗੁਰੂ ਜੀ ਨਾਲ। ਭਾਈ ਜੋਗਾ ਸਿੰਘ ਐਨੇ ਨੂੰ ਪਸ਼ਾਵਰ ਦੀਆਂ ਬਾਹਰਲੀਆਂ ਆਬਾਦੀਆਂ ਵੀ ਟੱਪ ਚੁੱਕਾ ਸੀ। ਉਹ ਤਾਂ ਘੜੀਓਂ ਕੋਹ ਕਰਨ 'ਤੇ ਤੁਲਿਆ ਹੋਇਆ ਸੀ। ਪਿਸ਼ੌਰੋਂ ਚੱਲ ਕੇ ਰਾਵਲਪਿੰਡੀ, ਰਾਵਲਪਿੰਡੀ ਤੋਂ ਲਾਹੌਰ ਅਤੇ ਉੱਥੋਂ ਭਾਈ ਜੋਗਾ ਸਿੰਘ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ। ਆਪਣੇ ਪਿਆਰੇ ਸਤਿਗੁਰ ਪਿਤਾ ਜੀ ਨੂੰ ਮਿਲਣ ਦੀ ਤੜਪ ਹਿਰਦੇ ਵਿੱਚ ਸੀ ਤੇ ਹੁਕਮ ਦੀ ਪਾਲਣਾ ਪੂਰੀ ਕਰਨ ਦੀ ਸੱਧਰ ਸੀ। ਰਾਹ ਵਿੱਚ ਜੋਗਾ ਸਿੰਘ ਨੂੰ ਹੰਕਾਰ ਹੋ ਗਿਆ ਕਿ ਮੇਰੇ ਵਰਗਾ ਸਿਦਕੀ ਸਿੱਖ ਗੁਰੂ ਦੇ ਘਰ ਹੋਰ ਕੋਈ ਨਹੀਂ ਜੋ ਲਾਵਾਂ ਛੱਡ ਕੇ ਗੁਰੂ ਜੀ ਵੱਲ ਤੁਰ ਪਿਆ ਹੋਵੇ। ਜਦੋਂ ਜੋਗਾ ਸਿੰਘ ਹੁਸ਼ਿਆਰਪੁਰ ਪਹੁੰਚਿਆ ਤਾਂ ਸ਼ਾਮ ਦਾ ਵੇਲਾ ਸੀ ਤੇ ਰਾਤ ਕੱਟ ਕੇ ਸਵੇਰੇ ਤੜਕੇ ਸ੍ਰੀ ਅਨੰਦਪੁਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਪਹੁੰਚਣ ਦਾ ਇਰਾਦਾ ਬਣਾਇਆ ਤੇ ਇੱਥੋਂ ਦੀ ਮੁੱਖ ਸਰਾਂ, ਜਿਸ ਦਾ ਨਾਂ ਮੁਗ਼ਲਾਂ ਦੀ ਸਰਾਂ ਸ਼ਹਿਰ ਸੀ। ਤੇ ਇੱਥੋਂ ਦੀ ਮੁੱਖ ਸਰਾਂ, ਜਿਸ ਦਾ ਨਾਂ ਮੁਗ਼ਲਾਂ ਦੀ ਸਰਾਂ ਮਸ਼ਹੂਰ ਸੀ, ਵਿੱਚ ਠਹਿਰਾਓ ਕੀਤਾ। ਮਗਰੋਂ ਸ਼ਹਿਰ ਘੁੰਮਣ ਦੇ ਇਰਾਦੇ ਨਾਲ ਭਾਈ ਜੋਗਾ ਸਿੰਘ ਚੱਲ ਪਿਆ। ਜਿਸ ਬਾਜ਼ਾਰ ਦੇ ਵਿੱਚ ਦੀ ਲੰਘਣ ਲੱਗਾ, ਉਹ ਵੇਸਵਾਵਾਂ ਦਾ ਬਾਜ਼ਾਰ ਸੀ। ਰੂਪ ਮਾਇਆ ਹੀ ਮਰਦ ਨੂੰ ਭੁਲਾ ਦਿੰਦੀ ਹੈ। ਰੂਪ ਮਾਇਆ ਹੀ ਮਰਦ ਨੂੰ ਭੁਲਾ ਲੈਂਦੀ ਹੈ। ਇਹਦੀ ਖਿੱਚ ਤੋਂ ਬਚਣਾ ਅਸੰਭਵ ਹੈ। ਬਚਦਾ ਉਹ ਹੈ ਜਿਸ ਨੂੰ ਸੱਚਾ ਸਤਿਗੁਰੂ ਆਪ ਰੱਖੇ। ਉਸ ਬਾਜ਼ਾਰ ਵਿੱਚ ਇੱਕ ਅਤਿਅੰਤ ਸੁੰਦਰ ਵੇਸਵਾ ਸੀ। ਉਸ ਦੀ ਮਨਮੋਹਣੀ ਸੂਰਤ ਨੂੰ ਦੇਖ ਕੇ ਮਰਦ ਦੰਗ ਰਹਿ ਜਾਂਦੇ ਸਨ। ਉਸ ਨੇ ਆਵਾਜ਼ ਦੇ ਕੇ ਜੋਗਾ ਸਿੰਘ ਨੂੰ ਰੋਕਿਆ ਤੇ ਅੱਖਾਂ ਵਿੱਚ ਅੱਖਾਂ ਪਾ ਕੇ ਹੱਥ ਨਾਲ ਇਸ਼ਾਰਾ ਕੀਤਾ। ਜੋਗਾ ਸਿੰਘ ਉਸ ਦੇ ਨੈਣਾਂ ਦੇ ਜਾਲ ਵਿੱਚ ਫਸ ਗਿਆ। ਪੈਰ ਅੱਗੇ ਨਾ ਤੁਰੇ। ਅੱਖਾਂ ਪਾੜ ਕੇ ਉਸ ਸੁੰਦਰੀ ਵੱਲ ਦੇਖਣ ਲੱਗ ਪਿਆ, ਪਰ ਛੇਤੀ ਹੀ ਖ਼ਿਆਲ ਆ ਗਿਆ ਕਿ ਉਹ ਗੁਰੂ ਦਾ ਸਿੱਖ ਹੈ। ਉਸ ਦੇ ਤੇੜ ਕਛਹਿਰਾ, ਹੱਥ ਕੜਾ ਤੇ ਸਿਰ ਉੱਤੇ ਦਸਤਾਰ ਹੈ। ਜੇ ਕੋਈ ਉਸ ਨੂੰ ਵੇਖੇਗਾ ਤਾਂ ਕੀ ਆਖੇਗਾ? ਇਹ ਵਿਚਾਰ ਕੇ 10 ਕੁ ਕਦਮ ਅੱਗੇ ਗਿਆ, ਪਰ ਫਿਰ ਖਲੋ ਗਿਆ। ਉਸ ਸੁੰਦਰੀ ਦਾ ਚਿੱਤਰ ਅੱਖਾਂ ਵਿੱਚ ਸੀ। ਸੁਪਨੇ ਦੀ ਤਰ੍ਹਾਂ ਉਸ ਨੂੰ ਇਸ਼ਾਰੇ ਕਰਦੀ ਪ੍ਰਤੀਤ ਹੁੰਦੀ ਸੀ। ਉਸ ਨੂੰ ਗੁਰੂ ਤੇ ਗੁਰੂ ਦਾ ਹੁਕਮਨਾਮਾ ਭੁੱਲ ਗਿਆ। ਲੋਕ ਸ਼ਰਮ ਤੇ ਵੇਸਵਾ ਉਹਦੇ ਹਿਰਦੇ ਵਿੱਚ ਇੱਕ ਅਚਰਜ ਹੀ ਘੋਲ ਕਰਨ ਲੱਗ ਪਏ। ਕਰਤੇ ਦੀ ਖੇਡ ਕਿਤੇ ਕੱਚਕੋਲ ਵਰਗੀ ਸੁੰਦਰ ਇਸਤਰੀ ਨੂੰ ਘਰ ਛੱਡ ਕੇ ਨੱਸ ਆਇਆ। ਉਸ ਨਾਲ ਪੂਰੀਆਂ ਲਾਵਾਂ ਵੀ ਨਾ ਲਈਆਂ, ਪਰ ਵੇਸਵਾ ਦੇ ਰੂਪ ਜਾਲ ਵਿੱਚ ਫਸ ਗਿਆ, ਜਿੱਥੇ ਧਰਮ ਤੇ ਇਖਲਾਕ ਦਾ ਭ੍ਰਿਸ਼ਟ ਹੋਣਾ ਸੀ।
ਤਨ ਨੂੰ ਰੋਗ ਲੱਗਣ ਦਾ ਡਰ ਸੀ, ਪਰ ਛੱਡੀ ਇਸਤਰੀ, ਦੇਵੀ ਤੇ ਧਰਮ ਸੀ। ਉਸ ਦਾ ਮੇਲ ਤੇ ਵੇਸਵਾ ਦਾ ਮੇਲ ਜ਼ਮੀਨ ਅਸਮਾਨ ਦਾ ਫ਼ਰਕ ਸੀ। ਭਾਈ ਜੋਗਾ ਸਿੰਘ ਅੱਗੇ ਚੱਲ ਪਿਆ। ਉਸ ਸਮੇਂ ਹੁਸ਼ਿਆਰਪੁਰ ਦੇ ਮੱਧ ਭਾਗ ਵਿੱਚ ਸਿਰਫ਼ ਤਿੰਨ ਮਹੱਲੇ ਹੁੰਦੇ ਸਨ: ਮਰਵਾਹਿਆਂ ਦਾ, ਬਾਲਮੀਕੀਆਂ ਦਾ ਅਤੇ ਵੇਸਵਾਵਾਂ ਜਾਂ ਕੰਜਰੀਆਂ ਦਾ ਮਹੱਲਾ। ਸ਼ਹਿਰ ਦੇ ਬਾਜ਼ਾਰ ਘੁੰਮਦੇ-ਘੁੰਮਦੇ ਉਸ ਨੂੰ ਇੱਕ ਪੁਰਾਣਾ ਮਿੱਤਰ ਮਿਲ ਗਿਆ, ਜੋ ਕਿ ਵਹਿੰਗੀ ਛਾਬੜੇ ਵਿੱਚ ਘੁੰਗਣੀਆਂ ਵੇਚ ਰਿਹਾ ਸੀ। ਕਿਉਂਕਿ ਭਾਈ ਜੋਗਾ ਸਿੰਘ ਦੇ ਪਿਤਾ ਵੀ ਪਸ਼ਾਵਰ ਵਿੱਚ ਇਹੀ ਕੰਮ ਕਰਦੇ ਸਨ ਤੇ ਉਹ ਆਪ ਵੀ ਜਦੋਂ ਕਦੀ ਪਸ਼ਾਵਰ ਘਰ ਨੂੰ ਜਾਂਦਾ ਤਾਂ ਉੱਥੇ ਵਹਿੰਗੀ ਵਿੱਚ ਭੁੱਜੇ ਛੋਲੇ ਵੇਚਦਾ ਹੁੰਦਾ ਸੀ। ਉਸ ਮਿੱਤਰ ਨੇ ਬੜੀ ਅਚਰਜਾ ਨਾਲ ਪੁੱਛਿਆ, "ਜੋਗਾ ਸਿਆਂ, ਤੂੰ ਇੱਥੇ? ਮੈਂ ਤਾਂ ਸੁਣਿਆ ਸੀ ਤੇਰਾ ਵਿਆਹ ਹੋ ਰਿਹਾ ਹੈ, ਪਰ ਤੂੰ?" ਅੱਗੋਂ ਭਾਈ ਜੋਗਾ ਸਿੰਘ ਨੇ ਪਸ਼ਾਵਰ ਤੋਂ ਸ੍ਰੀ ਅਨੰਦਪੁਰ ਸਾਹਿਬ ਜਾਣ ਦੀ ਤੇ ਗੁਰੂ ਜੀ ਦੇ ਹੁਕਮਨਾਮੇ ਦੀ ਸਾਰੀ ਵਾਰਤਾ ਸੁਣਾ ਦਿੱਤੀ। ਇਹ ਸੁਣ ਕੇ ਉਸ ਮਿੱਤਰ ਨੇ ਕਿਹਾ, "ਵਾਹ ਬਈ ਵਾਹ! ਤੇਰੇ ਜਿਹਾ ਸਿੱਖ ਗੁਰੂ ਘਰ ਵਿੱਚ ਹੋਰ ਕੌਣ ਹੋ ਸਕਦਾ ਹੈ, ਜੋ ਕਿ ਲਾਵਾਂ ਵਿੱਚੇ ਛੱਡ ਕੇ ਗੁਰੂ ਜੀ ਦੇ ਹੁਕਮ ਵਿੱਚ ਚੱਲ ਪਿਆ ਹੋਵੇ।" ਇਸ ਤਰ੍ਹਾਂ ਉਸ ਨੇ ਭਾਈ ਜੋਗੇ ਦੀ ਕਾਫ਼ੀ ਸਿਫ਼ਤ-ਸਲਾਹ ਕੀਤੀ ਤੇ ਵਡਿਆਈ ਕਰਦਾ ਹੋਇਆ ਆਪਣੇ ਰਾਹ ਪਿਆ। ਭਾਈ ਜੋਗਾ ਸਿੰਘ ਦੇ ਮਨ ਵਿੱਚ ਤਾਂ ਪਹਿਲੇ ਹੀ ਗੁਰੂ ਜੀ ਦਾ ਅਨੰਨ ਸਿੱਖ ਹੋਣ ਦਾ ਹੰਕਾਰ ਪੈਦਾ ਹੋ ਗਿਆ ਸੀ, ਦੂਜਾ ਆਪਣੇ ਮਿੱਤਰ ਪਾਸੋਂ ਆਪਣੀ ਵਡਿਆਈ ਸੁਣ ਕੇ ਉਸ ਦੇ ਮਨ ਵਿੱਚ ਹੋਰ ਵੀ ਜ਼ਿਆਦਾ ਹੰਕਾਰ ਉਪਜ ਪਿਆ ਕਿ ਉਸ ਜਿਹਾ ਕੋਈ ਸਿੱਖ ਹੋਰ ਨਹੀਂ ਹੋ ਸਕਦਾ। ਜੋਗਾ ਸਿੰਘ ਨੂੰ ਸ੍ਰੀ ਅਨੰਦਪੁਰ ਸਾਹਿਬ ਦਾ ਰਸਤਾ ਭੁੱਲ ਗਿਆ। ਉਹ ਸ਼ਹਿਰੋਂ ਬਾਹਰ ਜਾ ਬੈਠਾ, ਇਸ ਉਡੀਕ ਵਿੱਚ ਕਿ ਹਨੇਰਾ ਹੋਣ ਉੱਤੇ ਉਹ ਵੇਸਵਾ ਦੇ ਕੋਠੇ ਉੱਤੇ ਜਾਵੇਗਾ। ਗੁਰੂ ਦਾ ਸਿੱਖ ਡੋਲ ਗਿਆ। ਸੱਚਾ ਗੁਰੂ ਆਪਣੇ ਸਿੱਖ ਦੀ ਰੱਖਿਆ ਕਰਦਾ ਹੈ, ਕਿਉਂਕਿ ਗੁਰੂ ਜੀ ਨੇ ਜੋਗਾ ਸਿੰਘ ਨੂੰ ਬਚਪਨ ਵਿੱਚ ਹੀ ਕਹਿ ਦਿੱਤਾ ਸੀ ਕਿ "ਜੋਗਿਆ, ਜੇ ਤੂੰ ਗੁਰੂ ਜੋਗਾ ਹੈ ਤਾਂ ਅੱਜ ਤੋਂ ਗੁਰੂ ਤੇਰੇ ਜੋਗਾ ਹੋਇਆ।" ਅੱਜ ਉਹ ਘੜੀ ਆ ਗਈ ਸੀ ਜਦੋਂ ਗੁਰੂ ਆਪਣੇ ਸਿੱਖ ਦੀ ਰਾਖੀ ਕਰੇ। ਚੋਜੀ ਪ੍ਰੀਤਮ ਨੂੰ ਪਤਾ ਲੱਗ ਗਿਆ ਤੇ ਗੁਰੂ ਆਪ ਆਪਣੇ ਸਿੱਖ ਨੂੰ ਬਚਾਉਣ ਆ ਗਿਆ। ਗੁਰੂ ਜੀ ਇੱਕ ਸੰਤਰੀ ਚੋਬਦਾਰ ਦਾ ਰੂਪ ਧਾਰ ਕੇ ਵੇਸਵਾ ਦੀਆਂ ਪੌੜੀਆਂ ਅੱਗੇ ਜਾ ਖਲੋਤੇ। ਰਾਤ ਦਾ ਸਮਾਂ ਹੋ ਗਿਆ ਤੇ ਚਾਰੇ ਪਾਸੇ ਹਨੇਰਾ ਪਸਰਨ ਲੱਗਾ। ਜੋਗਾ ਸਿੰਘ ਬਾਜ਼ਾਰ ਵੱਲ ਮੁੜਿਆ। ਲੋਕ ਅਜੇ ਵੀ ਬਾਜ਼ਾਰ ਵਿੱਚ ਫਿਰ ਰਹੇ ਸਨ। ਉਹ ਉਸੇ ਵੇਸਵਾ ਦੇ ਕੋਠੇ ਹੇਠ ਆ ਗਿਆ ਤਾਂ ਅੰਤਰਜਾਮੀ ਗੁਰੂ ਜੀ ਆਪਣੇ ਬਿਰਦ ਤੇ ਸਿੱਖ ਦੀ ਲਾਜ ਰੱਖਣ ਵਾਸਤੇ ਚੋਬਦਾਰ ਦਾ ਰੂਪ ਧਾਰ ਕੇ ਉਸੇ ਵੇਸਵਾ ਦੇ ਬੂਹੇ ਅੱਗੇ ਖਲੋਤੇ ਜੋਗਾ ਸਿੰਘ ਨੂੰ ਝਿੜਕ ਕੇ ਬੋਲੇ, "ਤੂੰ ਕਿਉਂ ਅੱਗੇ ਮੂੰਹ ਚੁੱਕੀ ਆਉਂਦਾ ਹੈਂ? ਉੱਪਰ ਵੇਸਵਾ ਪਾਸ ਰਾਜਾ ਗਿਆ ਹੈ।" ਇਹ ਗੱਲ ਸੁਣ ਕੇ ਜੋਗਾ ਸਿੰਘ ਮੁੜ ਤਾਂ ਪਿਆ, ਪਰ ਕਾਮ ਵੱਸ ਹੋ ਕੇ ਰੁਕ ਨਾ ਸਕਿਆ। ਫਿਰ ਵੇਸਵਾ ਦੇ ਬੂਹੇ ਅੱਗੇ ਆਇਆ ਤਾਂ ਚੋਬਦਾਰ ਨੂੰ ਖੜ੍ਹਾ ਦੇਖ ਕੇ ਮੁੜ ਗਿਆ। ਬੇਚੈਨੀ ਵਿੱਚ ਵਕਤ ਗੁਜ਼ਾਰ ਰਿਹਾ ਸੀ।
ਕਦੀ ਇਹ ਵੀ ਚੇਤਾ ਆਉਂਦਾ ਸੀ ਕਿ ਉਹ ਬਹੁਤ ਕਾਹਲ ਕੀਤੀ ਘਰੋਂ ਤੁਰਨ ਦੀ ਪਤਨੀ ਦਾ ਮੂੰਹ ਹੀ ਦੇਖ ਆਉਂਦਾ। ਉਸ ਨੇ ਫਿਰ ਅੱਗੇ ਹੋ ਕੇ ਪੁੱਛਿਆ, "ਤੇਰਾ ਮਾਲਕ ਕਦੋਂ ਘਰ ਨੂੰ ਜਾਵੇਗਾ?" "ਮੈਨੂੰ ਕੀ ਪਤਾ? ਮੈਨੂੰ ਹੁਕਮ ਹੈ ਕਿ ਉੱਪਰ ਕਿਸੇ ਨੂੰ ਨਹੀਂ ਜਾਣ ਦੇਣਾ। ਤੂੰ ਕੌਣ ਹੈਂ?" ਚੋਬਦਾਰ ਨੇ ਉੱਤਰ ਦਿੱਤਾ ਤੇ ਪੁੱਛਿਆ। "ਮੈਂ ਕੋਈ ਵੀ ਹੋਵਾਂ, ਇਸ ਨਾਲ ਤੈਨੂੰ ਕੀ?" ਜੋਗਾ ਸਿੰਘ ਨੇ ਉੱਤਰ ਦਿੱਤਾ। "ਦੌੜ ਜਾ ਫਿਰ ਇੱਥੋਂ, ਸਿਰ ਉੱਤੇ ਪੈਰ ਰੱਖ ਕੇ। ਅੱਜ ਦੀ ਰਾਤ ਤੇਰਾ ਦਾਅ ਨਹੀਂ ਲੱਗਣਾ। ਤੂੰ ਤਾਂ ਸਿਆਣਾ ਤੇ ਸਾਊ ਜਾਪਦਾ ਹੈਂ, ਕੀ ਲੱਭੇਗਾ ਇਸ ਮਾੜੇ ਕੰਮ ਵਿੱਚੋਂ ਤੈਨੂੰ? ਚੱਲਿਆ ਜਾ।" ਚੋਬਦਾਰ ਨੇ ਬੜੇ ਗੁੱਸੇ ਤੇ ਤਾਹਨੇ ਦੇ ਲਹਿਜੇ ਵਿੱਚ ਆਖਿਆ। ਪਰ ਜੋਗਾ ਸਿੰਘ ਦਾ ਮਨ ਡੋਲ ਚੁੱਕਿਆ ਸੀ। ਉਹ ਤਾਂ ਵਾਸ਼ਨਾ ਵਿੱਚ ਅੰਨ੍ਹਾ ਹੋ ਗਿਆ ਸੀ। ਉਹ ਉਡੀਕ ਵਿੱਚ ਸੀ ਕਿ ਉੱਪਰ ਗਿਆ ਬੰਦਾ ਹੇਠਾਂ ਆਏ। ਗੁਰੂ ਜੀ ਨੇ ਆਪਣੀ ਅਪਾਰ ਸ਼ਕਤੀ ਨਾਲ ਵੇਸਵਾ ਨੂੰ ਸੂਲ ਕਰ ਦਿੱਤਾ। ਉਹ ਪੀੜ ਨਾਲ ਤੜਪਣ ਲੱਗੇ ਤੇ ਸਾਰੇ ਦਰਵਾਜ਼ੇ ਤੇ ਬਾਰੀਆਂ ਬੰਦ ਕਰ ਲਏ। ਰਾਤ ਨਿਕਲੀ ਜਾ ਰਹੀ ਸੀ। ਜੋਗਾ ਸਿੰਘ ਫਿਰ ਆ ਗਿਆ। ਚੋਬਦਾਰ ਨੇ ਗੁੱਸੇ ਤੇ ਗਰਜਵੀਂ ਆਵਾਜ਼ ਵਿੱਚ ਆਖਿਆ, "ਜਾ, ਦੂਰ ਹੋ ਜਾ ਸਿੱਖਾ, ਤੇਰੀ ਬੁੱਧ ਕਿਉਂ ਮਾਰੀ ਗਈ ਹੈ? ਅੰਮ੍ਰਿਤ ਵੇਲਾ ਹੋ ਗਿਆ ਹੈ, ਇਸ਼ਨਾਨ ਦਾ ਸਮਾਂ ਹੈ। ਇਸ਼ਨਾਨ ਕਰਕੇ ਗੁਰੂ ਦੀ ਬਾਣੀ ਪੜ੍ਹ। ਇੱਥੇ ਨਰਕ ਵਿੱਚ ਪੈਣ ਲਈ ਕਿਉਂ ਘੜੀ-ਮੁੜੀ ਆਉਂਦਾ ਹੈਂ? ਅਸੀਂ ਤੈਨੂੰ ਪਿੱਛੇ ਮੋੜ ਰਹੇ ਹਾਂ। ਇੱਥੇ ਜੋ ਕੋਈ ਪੈਂਦਾ ਹੈ, ਸੋ ਗਲ ਜਾਂਦਾ ਹੈ।" ਇਹ ਬਚਨ ਸੁਣ ਕੇ ਭਾਈ ਜੋਗਾ ਸਿੰਘ ਨੂੰ ਝਟਪਟ ਗਿਆਨ ਹੋ ਗਿਆ। ਆਪਣੇ ਮਨ ਨੂੰ ਫਿਟਕਾਰਾ ਦਿੰਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਵੱਲ ਨੱਠ ਪਿਆ। ਉਸ ਵੇਲੇ ਦਿਨ ਚੜ੍ਹ ਪਿਆ ਸੀ। ਦਰਿਆ ਸਤਲੁਜ ਦੇ ਕਿਨਾਰੇ ਪੁੱਜਾ ਤਾਂ ਗੁਰੂ ਕੀ ਨਗਰੀ ਨਜ਼ਰ ਆਈ ਤਾਂ ਬੇੜੀ ਨੂੰ ਨਾ ਉਡੀਕਿਆ ਤੇ ਦਰਿਆ ਵਿੱਚ ਛਾਲ ਮਾਰ ਦਿੱਤੀ। ਉਸ ਨੂੰ ਕਾਹਲ ਸੀ ਛੇਤੀ ਸ੍ਰੀ ਅਨੰਦਪੁਰ ਸਾਹਿਬ ਪਹੁੰਚਣ ਦੀ। ਭਾਈ ਜੋਗਾ ਸਿੰਘ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਿਆ, ਪਰ ਡਰ ਤੇ ਸ਼ਰਮ ਨੇ ਉਸ ਦੀ ਮਾਨਸਿਕ ਦਸ਼ਾ ਵਿਗਾੜ ਦਿੱਤੀ। ਉਹ ਡਰਦੇ-ਡਰਦੇ ਗੁਰੂ ਜੀ ਦੀ ਹਜ਼ੂਰੀ ਵਿੱਚ ਪਹੁੰਚਿਆ। ਦੇਖਿਆ ਕਿ ਅੰਮ੍ਰਿਤ ਵੇਲੇ ਦਾ ਦੀਵਾਨ ਲੱਗਾ ਹੋਇਆ ਹੈ ਤੇ ਰਾਗੀ ਸਿੰਘ ਵਾਰ ਸ੍ਰੀ ਆਸਾ ਜੀ ਦਾ ਕੀਰਤਨ ਕਰ ਚੁੱਕੇ ਸਨ। ਭਾਈ ਜੋਗਾ ਸਿੰਘ ਜੀ ਗੁਰੂ ਜੀ ਨੂੰ ਮੱਥਾ ਟੇਕ ਕੇ ਬੈਠ ਗਿਆ। ਕੋਲ ਹੀ ਭਾਈ ਨੰਦ ਲਾਲ ਜੀ ਤੇ ਹੋਰ ਗੁਰਸਿੱਖ ਹਾਜ਼ਰ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨੇਤਰ ਬੰਦ ਹਨ ਤੇ ਉਹਨਾਂ ਨੇ ਨੀਂਦ ਦਾ ਝੋਕਾ ਲਿਆ। ਇਹ ਦੇਖ ਕੇ ਭਾਈ ਜੋਗਾ ਸਿੰਘ ਹੈਰਾਨ ਹੋ ਗਏ ਕਿ ਮੈਨੂੰ 15 ਸਾਲ ਸੇਵਾ ਕਰਦੇ ਹੋ ਗਏ, ਪਰ ਪਹਿਲਾਂ ਕਦੇ ਗੁਰੂ ਜੀ ਨੂੰ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਨੀਂਦ ਨਹੀਂ ਆਈ। ਉਹ ਅਜੇ ਸੋਚ ਹੀ ਰਿਹਾ ਸੀ ਕਿ ਗੁਰੂ ਜੀ ਨੇ ਨੇਤਰ ਖੋਲ੍ਹੇ ਤਾਂ ਭਾਈ ਜੋਗਾ ਸਿੰਘ ਨੇ ਇਸ ਦਾ ਕਾਰਨ ਪੁੱਛਿਆ ਤਾਂ ਗੁਰੂ ਜੀ ਨੇ ਭਾਈ ਜੋਗਾ ਸਿੰਘ ਵੱਲ ਦੇਖ ਕੇ ਕਿਹਾ, "ਵਾਹ ਭਾਈ ਜੋਗਿਆ, ਸਾਰੀ ਰਾਤ ਤਾਂ ਕੰਜਰੀ ਦੇ ਬੂਹੇ ਅੱਗੇ ਖੜ੍ਹਾ ਰੱਖਿਆ ਤੇ ਹੁਣ ਪੁੱਛਦਾ ਹੈ ਨੀਂਦ ਦਾ ਝੋਕਾ ਕਿਉਂ ਆਇਆ?" ਗੁਰੂ ਜੀ ਦੇ ਇਤਨੇ ਬਚਨ ਸੁਣ ਕੇ ਜੋਗਾ ਸਿੰਘ ਸਾਰੇ ਕੌਤਕ ਨੂੰ ਸਮਝ ਗਿਆ ਤੇ ਦੌੜ ਕੇ ਗੁਰੂ ਜੀ ਦੇ ਚਰਨ ਫੜ ਲਏ। ਸ਼ਰਮਿੰਦਾ ਹੋ ਦੀਨਤਾ ਨਾਲ ਆਪਣਾ ਗੁਨਾਹ ਬਖਸ਼ਾਉਣ ਲਈ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਆਪ ਆਦਿ ਜੁਗਾਦਿ ਸੇਵਕਾਂ ਦੀ ਪਰਖ ਕਰਦੇ ਆਏ ਹੋ। ਆਪ ਨੇ ਕਿਰਪਾ ਕਰਕੇ ਮੈਨੂੰ ਨਰਕਾਂ ਦੀ ਅੱਗ ਵਿੱਚੋਂ ਬਚਾ ਲਿਆ। ਭਾਈ ਜੋਗਾ ਸਿੰਘ ਨੇ ਆਪਣੀ ਆਪ ਬੀਤੀ ਸਾਰੀ ਸੰਗਤ ਨੂੰ ਸੁਣਾਈ ਤੇ ਸਾਰੀ ਸੰਗਤ ਤੋਂ ਮਾਫ਼ੀ ਮੰਗੀ। ਗੁਰੂ ਜੀ ਨੇ ਜੋਗਾ ਸਿੰਘ ਨੂੰ ਬਚਨ ਦਿੱਤਾ, ਗੁਰੂ ਜੀ ਨੇ ਜੋਗਾ ਸਿੰਘ ਨੂੰ ਬਖਸ਼ ਦਿੱਤਾ ਤੇ ਸਾਰੀ ਸੰਗਤ ਨੂੰ ਆਖਿਆ, "ਭਾਈ ਸਿੱਖੋ, ਕਰਨੀ ਪ੍ਰਵਾਨ, ਕਿਆ ਹਿੰਦੂ ਕਿਆ ਮੁਸਲਮਾਨ। ਸਿੱਖ ਉਹ ਹੈ ਜੋ ਗੁਰੂ ਦੀ ਸਿੱਖਿਆ ਪੁਰ ਚੱਲੇ।" ਗੁਰੂ ਜੀ ਨੇ ਘਰੋਂ ਆਏ ਸਿੰਘ ਪੁੱਤਰ ਦੀ ਭੁੱਲ ਨੂੰ ਬਖਸ਼ ਦਿੱਤਾ ਤੇ ਬਚਨ ਕੀਤਾ, "ਜੋਗਾ ਸਿੰਘ, ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੈ।" ਜੋਗਾ ਸਿੰਘ ਨੇ ਗੁਰੂ ਜੀ ਦੇ ਚਰਨ ਫੜ ਲਏ ਤਾਂ ਗੁਰੂ ਜੀ ਨੇ ਪ੍ਰਸੰਨ ਹੋ ਕੇ ਉਸ ਨੂੰ ਆਪਣੇ ਗਲ ਨਾਲ ਲਾ ਲਿਆ। ਭਾਈ ਜੋਗਾ ਸਿੰਘ ਜੀ ਪੂਰਨ ਬ੍ਰਹਮ ਗਿਆਨੀ ਹੋਏ। ਉਹਨਾਂ ਦੀ ਯਾਦ ਵਿੱਚ ਪੇਸ਼ਾਵਰ ਵਿੱਚ ਗੁਰਦੁਆਰਾ ਭਾਈ ਜੋਗਾ ਸਿੰਘ ਕਾਇਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।